ਪੰਜਾਬ ਦੇ ਵਿੱਚ ਡਾਕਟਰਾਂ ਦੀ ਐਸੋਸੀਏਸ਼ਨ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਦੂਸਰੇ ਚਰਨ ਵਿੱਚ ਪਹੁੰਚਾ ਚੁੱਕੀ ਹੈ। ਬੀਤੇ ਦਿਨੀ ਡਾਕਟਰਾਂ ਦੇ ਵੱਲੋਂ 12 ਤਰੀਕ ਤੋਂ 15 ਤਰੀਕ ਤੱਕ ਪੂਰਨ ਤੌਰ ਤੇ ਹੜਤਾਲ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਸੰਬੰਧ ਦੇ ਵਿੱਚ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਹੜਤਾਲ ਦੇ ਕਾਰਨ ਸੈਂਕੜੇ ਹੀ ਲੋਕ ਖੱਜਲ ਖੁਆਰ ਹੋ ਰਹੇ ਨੇ। ਇਸ ਹੜਤਾਲ ਦੇ ਕਾਰਨ ਖਾਸ ਤੌਰ ਤੇ ਗਰਭਵਤੀ ਅਤੇ ਜੋ ਬਜ਼ੁਰਗ ਨੇ, ਉਹ ਦਵਾਈ ਨੂੰ ਲੈ ਕੇ ਖਾਸੇ ਪਰੇਸ਼ਾਨ ਹੁੰਦੇ ਅਤੇ ਤਰਸਦੇ ਹੋਏ ਦਿਖਾਈ ਦਿੱਤੇ। ਪਹਿਲਾਂ ਦੁਪਹਿਰ 12 ਵਜੇ ਤੋਂ ਬਾਅਦ, ਬੀਤੇ 3 ਦਿਨ ਦੁਪਹਿਰ 12 ਵਜੇ ਤੋਂ ਬਾਅਦ ਦਵਾਈ ਲੈਣ ਦੇ ਲਈ ਕਹਿ ਦਿੱਤਾ ਜਾਂਦਾ ਹੈ ਅਤੇ ਹੁਣ ਕਿਹਾ ਜਾ ਰਿਹਾ ਹੈ ਕਿ ਪਤਾ ਨਹੀਂ ਡਾਕਟਰ ਕਦੋਂ ਮਰੀਜ਼ ਦੇਖਣਗੇ। ਹੁਣ ਹੜਤਾਲ ਚੱਲ ਰਹੀ ਹੈ। ਮਰੀਜ਼ਾਂ ਨੇ ਕਿਹਾ ਹੈ ਕਿ ਇਹ ਬੇਹੱਦ ਹੀ ਨਿੰਦਣਯੋਗ ਹੈ ਕਿ ਸਰਕਾਰ ਡਾਕਟਰਾਂ ਦੀ ਮੰਗਾਂ ਨਹੀਂ ਪੂਰਾ ਕਰ ਰਹੀ ਅਤੇ ਇਸ ਦੀ ਭਰਪਾਈ ਆਮ ਜਨਤਾ ਨੂੰ ਕਰਨੀ ਪੈ ਰਹੀ ਹੈ।
ਨਹੀਂ ਜੀ, ਮੈਨੂੰ ਕੋਈ ਨਹੀਂ ਮਿਲਿਆ ਹੈਗਾ। 3-4 ਦਿਨ ਹੋ ਗਏ ਮੈਨੂੰ ਆਉਂਦੀ ਨੂੰ, ਕੋਈ ਡਾਕਟਰ ਨਹੀਂ ਮਿਲਦਾ ਹੈਗਾ ਜੀ। ਕਹਿੰਦੇ ਨੇ ਹੜਤਾਲ ਆ, ਕਦੇ 11 ਵਜੇ ਖੁੱਲੂਗਾ। ਮੈਂ ਅੰਦਰ ਵੀ ਗਈ ਹਾਂ ਉੱਥੇ ਪੁੱਛਣ, ਉਹ ਫੋਨ 'ਤੇ ਲੱਗੇ ਹੋਏ ਆ ਮੈਡਮ, ਉਹਨਾਂ ਨੇ ਮੈਨੂੰ ਕੁਛ ਨਹੀਂ ਦੱਸਿਆ ਹੈਗਾ। ਉਹ ਕਹਿੰਦੇ ਕੱਲ੍ਹ ਨੂੰ ਆਇਓ। ਕੱਲ੍ਹ ਵੀ ਮੈਂ ਆਈ ਸੀ, ਪਰਸੋਂ ਵੀ ਆਈ ਸੀ, 3-4 ਦਿਨ ਹੋ ਗਏ ਸਰ।
ਜੇ ਮਰੀਜ਼ ਇਸ ਤਰ੍ਹਾਂ ਪਰੇਸ਼ਾਨ ਹੋਣਗੇ, ਇੱਕ ਵਾਰ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਸਿਹਤ ਸਹੂਲਤਾਂ ਦੇ ਰਹੇ ਹਾਂ, ਇੱਕ ਵਾਰ ਹੜਤਾਲ ਕਿੰਨੀ
ਹਾਂਜੀ। ਹਾਂਜੀ। ਕੋਈ ਸਹੂਲਤ ਨਹੀਂ ਸਰ ਮਿਲਦੀ ਹੈਗੀ ਕੋਈ। ਸਰਕਾਰ ਦਾਅਵੇ ਕਰਦੇ, ਝੂਠੇ ਦਾਅਵੇ ਨੇ ਸਾਰੇ, ਕੋਈ ਸਹੂਲਤ ਨਹੀਂ ਮਿਲਦੀ ਸਰਕਾਰ ਵੱਲੋਂ ਸਾਨੂੰ ਤਾਂ। ਅੱਜ ਮੇਰੀਆਂ ਖੁਦ ਰਿਪੋਰਟਾਂ ਬਾਹਰੋਂ ਨੇ, ਇੱਥੇ ਫੜ ਲੈਂਦੇ ਨੇ। ਮੈਂ ਖੁਦ 4 ਦਿਨ ਹੋ ਗਏ, ਮੈਨੂੰ ਕਹਿੰਦੇ ਨੇ ਸਲਿੱਪ ਦੇ ਜਾਓ ਜੀ, ਸਵੇਰੇ 8 ਵਜੇ ਆਇਓ। ਮੈਨੂੰ 4 ਦਿਨ ਹੋ ਗਏ, ਮੈਂ ਬਾਹਰੋਂ ਹਾਰ ਕੇ ਰਿਪੋਰਟਾਂ ਕਰਾਈਆਂ ਨੇ ਸਰ। ਕੋਈ ਸਹੂਲਤ ਨਹੀਂ ਦਿੰਦੀ ਸਰਕਾਰ ਕੋਈ, ਸਭ ਝੂਠੇ ਦਾਅਵੇ ਨੇ ਸਰਕਾਰ ਦੇ। ਕੋਈ ਡਾਕਟਰ ਨਹੀਂ ਮਿਲਦਾ ਹੈਗਾ। ਮੈਂ ਖੁਦ 4 ਦਿਨ ਹੋ ਗਏ ਮੈਨੂੰ ਖੱਜਲ ਖੁਆਰ ਇੱਥੇ ਹੁੰਦੀ ਨੂੰ। ਜਿਹੜਾ ਮਰੀਜ਼ ਆ ਬੰਦਾ, ਉਹ ਕਿੱਥੇ ਜਾਊਗਾ, ਤੁਸੀਂ ਦੱਸੋ? ਜਿਹੜੇ ਹੁਣ ਅਸੀਂ ਚੱਲ ਕੇ ਲੇਡੀਜ਼ ਕੰਮ ਛੱਡਦੀਆਂ ਨੇ, ਬੰਦੇ ਡਿਊਟੀਆਂ ਛੱਡਦੇ ਨੇ, ਨਾਲ ਆਉਂਦੇ ਨੇ, ਦੱਸੋ ਕਿੱਥੇ ਜਾਣਗੇ? ਇੱਥੇ ਬੈਠੇ ਆ, ਕਹਿੰਦੇ 11 ਵਜੇ ਖੁੱਲੂਗਾ। ਸਾਨੂੰ ਸੱਚ ਦੱਸਣ, ਸੱਚ ਸਿੱਧੀ ਰਿਪੋਰਟ ਦੇਣ ਵੀ ਅਸੀਂ ਨਹੀਂ ਖੋਲ੍ਹਣਾ ਹੈਗਾ, ਇੰਨੇ ਦਿਨ ਨਹੀਂ ਆਇਓ। ਘਰ ਦੇ ਕੰਮ ਕਰੀਏ ਅਸੀਂ। ਡਿਊਟੀਆਂ ਵਾਲੇ ਬੰਦੇ ਨੇ, ਡਿਊਟੀਆਂ ਵਾਲੇ ਵਿੱਚ ਲੇਡੀਜ਼ ਨੇ। ਕਰਕੇ ਵੀ ਚੱਲ ਦੇਖੋ, ਕੁੜੀ ਦੀ ਮੇਰੀ ਪਲੱਸ 2 ਦੀ ਪੜ੍ਹਾਈ ਆ, ਮੈਂ ਛੁੱਟੀ ਕਰਾ ਕੇ ਲੈ ਕੇ ਆਈ ਹਾਂ ਇਹਨੂੰ ਨਾਲ ਵੀ ਚੱਲ ਦਵਾਈ ਲਿਆਈਏ। ਮੈਡਮ ਕਹਿੰਦੇ 3-4 ਦਿਨ ਮਿਲਣਾ ਨਹੀਂ ਹੈਗਾ, ਹੜਤਾਲਾਂ ਨੇ। ਨਾ ਡਾਕਟਰ ਬੈਠੇ ਇੱਥੇ ਹੀ ਨੇ, ਚੈੱਕ ਨਹੀਂ ਕਰਨਾ ਕਹਿੰਦੇ।
ਗਲਤ ਗੱਲ ਹੈ। ਹੱਲ ਹੋਣਾ ਚਾਹੀਦਾ ਇਸ ਚੀਜ਼ ਦਾ, ਗਲਤ ਹੈ।
ਦੇਖੋ ਜੀ, ਅਸੀਂ ਵੀ, ਮੇਰੀ ਬੇਟੀ ਵੀ ਦੋਰਾਹੇ ਤੋਂ ਆਈ ਆ, 2 ਦਿਨ ਹੋ ਗਏ ਉਹਨੂੰ ਘੁੰਮਦੀ ਨੂੰ।
ਬੋਲੋ ਸਾਰੇ ਤੁਸੀਂ, ਕਹੋ ਵੀ ਇੰਨੇ ਬੈਠੇ ਆ।
ਆਹ ਡਾਕਟਰ ਬੱਸ ਆਈ ਨਹੀਂ ਹੈਗੀ, ਪਰ ਕੱਲ੍ਹ ਵੀ ਆ ਕੇ ਮੁੜ ਕੇ ਗਈ ਆ ਅਤੇ ਅੱਜ ਵੀ। ਹਾਂਜੀ, ਅਸੀਂ ਮੇਰੀ ਬੇਟੀ ਜੀ ਦੋਰਾਹੇ ਤੋਂ 2 ਦਿਨ ਹੋ ਗਏ ਆਉਂਦੇ ਨੂੰ ਉਹਨੂੰ। ਸਰ ਜੀ, ਸੁਖਵਿੰਦਰ ਮੈਡਮ ਨੂੰ ਮਿਲਣ ਰੋਜ਼ ਹੀ ਕਹਿੰਦੇ ਨੇ 11 ਵਜੇ ਆਇਓ, ਫਿਰ 10 ਵਜੇ, ਸਾਨੂੰ ਕੋਈ ਰਾਹ ਨਹੀਂ ਦਿੰਦੇ ਹੈਗੇ। ਉੱਥੋਂ ਹੀ ਬੱਚੇ ਕੰਮ ਛੱਡ ਕੇ, ਸਾਡਾ ਵੀ ਕੰਮ ਛਡਾਉਂਦੇ ਨੇ ਨਾਲ ਆ ਕੇ। ਦੱਸੋ, ਪ੍ਰੈਗਨੈਂਟ ਹੈਗੀ ਆ ਬੇਟੀ ਮੇਰੀ, ਕਿੱਥੇ ਜਾਊਗੀ? ਉਹਨੂੰ ਜੋ ਕੋਈ ਪ੍ਰੋਬਲਮ ਹੋਊਗੀ।
ਜਦ ਕਿ ਸਰਕਾਰਾਂ ਨੇ ਤਾਂ ਹੁਣ ਸਿਵਲ ਹਸਪਤਾਲ ਬਣਾਏ ਹੋਏ ਨੇ ਸਿਹਤ ਸਹੂਲਤਾਂ ਦੇਣ ਲਈ।
ਸਾਨੂੰ ਜੀ ਨਹੀਂ ਜੀ, ਸਾਨੂੰ ਕੋਈ ਸਹੂਲਤ ਨਹੀਂ ਮਿਲ ਰਹੀ ਹੈਗੀ, ਕੋਈ ਨਹੀਂ ਮਿਲ ਰਹੀ।
ਕੋਈ ਸਹੂਲਤ ਨਹੀਂ ਸਾਨੂੰ।
ਕੀ ਹੜਤਾਲ ਕਰਨਾ ਜਾਇਜ਼ ਹੈ ਇਹਨਾਂ ਦਾ?
ਇਹਨਾਂ ਦਾ ਜਾਇਜ਼ ਆ, ਡਾਕਟਰਾਂ ਦਾ ਜਾਇਜ਼ ਆ, ਇਹ ਆਪਣੀ ਜਗ੍ਹਾ ਸਹੀ ਨੇ।
ਸਰਕਾਰਾਂ ਗਲਤ ਨੇ ਜਿਹੜੀਆਂ ਸਹੂਲਤਾਂ ਦਿੰਦੀਆਂ, ਕੁਛ ਨਹੀਂ ਮਿਲ ਰਿਹਾ।
ਸਰਕਾਰਾਂ ਨੇ ਹੜਤਾਲ ਜਿਹੜੀ ਨਹੀਂ ਖੁਲਵਾਉਂਦੀ ਵੀ, ਇਸ ਤੋਂ ਨਾਕਾਮ ਸਾਬਤ ਹੋ ਰਹੀ ਹੈ।
ਇਹ ਜਮਾਂ ਹੀ ਗਲਤ ਆ ਜੀ।
ਜਿਹੜੀਆਂ ਉਹਨਾਂ ਦੀਆਂ ਸਰ ਮੰਗਾਂ ਨੇ ਪੂਰੀਆਂ ਕਰਨ ਸਰਕਾਰ, ਪੂਰੀਆਂ ਕਰਨ, ਹਸਪਤਾਲ ਬੈਠਣ ਡਾਕਟਰ।
ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਦੀਆਂ ਪੂਰੀਆਂ ਕਰਨ। ਡਾਕਟਰ ਤਾਂ ਹੀ ਬੈਠਣਗੇ ਜੇ ਉਹਨਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ। ਸਾਡੇ ਵਰਗਿਆਂ ਨੂੰ ਪਰੇਸ਼ਾਨੀ ਵਾਧੂ ਹੁੰਦੀ ਆ।
ਕੀ ਨਾਮ ਹੈ ਤੁਹਾਡਾ ਜੀ?
ਮਨਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਖੈੜੀਆਂ ਕਲਾਂ ਜੀ।
ਤੁਸੀਂ ਇੱਥੇ ਆਏ ਹੋ ਸਿਵਲ ਹਸਪਤਾਲ ਦੇ ਵਿੱਚ, ਕਿਹਨੂੰ ਦਿਖਾਉਣਾ ਹੈ?
ਹਾਂਜੀ। ਹਾਂਜੀ, ਸੁਖਵਿੰਦਰ ਡਾਕਟਰ ਨੂੰ ਮਿਲਣ ਆਏ ਸੀਗੇ।
ਤੇ ਮਿਲੇ ਤੁਹਾਨੂੰ?
ਉਹ ਜੀ ਪਰਸੋਂ ਰਾਤ ਨੂੰ ਅਸੀਂ ਲੈ ਕੇ ਆਏ ਸੀਗੇ, ਘਰ ਵਾਲੀ ਤੀਜਾ ਮਹੀਨਾ ਤੀਜਾ ਮੰਥ ਲੱਗਿਆ ਸੀ, ਇਹਦੇ ਬਲੀਡਿੰਗ ਹੋਣ ਲੱਗ ਗਈ ਸੀਗਾ ਜੀ। ਇੱਥੇ ਡਾਕਟਰ ਹਰਪ੍ਰੀਤ ਕੌਰ ਆਈ ਰਾਤ ਨੂੰ ਨਾਈਟ 'ਚ, ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਸੀਗਾ ਜੀ। ਉਹ ਕਹਿੰਦੇ ਵੀ ਸਵੇਰ ਨੂੰ ਆਇਓ, ਅਤੇ ਅਸੀਂ ਪਤਾ ਕਰਨ ਆਏ, ਕੱਲ੍ਹ ਟੈਸਟ ਕਰਾ ਕੇ ਆਏ ਹਾਂ, ਅੱਜ ਡਾਕਟਰ ਨਹੀਂ ਮਿਲੇ। ਅੱਜ ਹੜਤਾਲ ਹੈ, ਇਹਨੇ ਕਰਕੇ ਕੱਲ੍ਹ ਵੀ ਹੜਤਾਲ ਕਰਕੇ ਬੈਠੇ ਸੀਗੇ, ਅੱਜ ਵੀ 11 ਵਜੇ ਟਾਈਮ ਦਿੱਤਾ ਸੀ, 11 ਤੋਂ ਉੱਪਰ ਹੋ ਗਿਆ ਟਾਈਮ ਜੀ, ਆਉਂਦੇ ਨਹੀਂ ਗੇ। ਸਾਨੂੰ ਦਿਹਾੜੀ ਲਾਉਣ ਵਾਲੇ, ਡੇਲੀ ਕਰਕੇ ਖਾਣ ਵਾਲੇ ਬੰਦੇ ਆ ਜੀ। ਸਾਡੀ ਤਾਂ ਦਿਹਾੜੀ ਵੀ ਨਹੀਂ ਲੱਗਦੀ ਗਾ ਜੀ। ਹੁਣ ਜਿੰਨਾ ਖਰਚਾ ਬਾਹਰੋਂ ਪ੍ਰਾਈਵੇਟ ਕਹਿੰਦੇ ਨੇ, ਉਨਾ ਕਰ ਵੀ ਨਹੀਂ ਸਕਦੇ ਅਸੀਂ। 1200 ਦੀ ਸਕੇਲ ਹੁੰਦੀ ਬਾਹਰੋਂ ਜੀ। ਕਿਹੜਾ ਗੱਲ ਹੋਈ, ਦੋ ਦਿਹਾੜੀਆਂ ਪਏ ਸਾਡੇ। ਮੈਂ ਬੱਚੇ ਨੂੰ ਦੇਖੂੰਗਾ, ਦਿਹਾੜੀ ਕਰੂੰਗਾ ਜੀ, ਇਹਨਾਂ ਨੂੰ ਕਿੰਨਾ ਕਰਾਉਣਾ ਪਊਗਾ ਜਾਂ ਉਹਨੂੰ ਸਰਕਾਰੀ ਫ੍ਰੀ ਕਹਿੰਦੇ ਜੀ, ਕੋਈ ਫ੍ਰੀ ਕਰਦੇ ਨਹੀਂ ਗਾ ਇੱਥੇ ਵੀ, ਸਾਰੀ ਪ੍ਰਾਈਵੇਟ ਕੰਮ ਚੱਲੀ ਜਾਂਦਾ ਜੀ।
ਤੇ ਹੁਣ ਦੇ ਪੈਸੇ ਲੈ ਕੇ ਹੜਤਾਲ ਦੀ ਚੱਲ ਰਹੀ ਹੈ।
ਇਹ ਹੜਤਾਲ ਚੱਲੀ ਜਾਂਦੀ ਹੈ, ਇਹਨੇ ਸੈਦਨੀ ਕਰਕੇ ਚੱਲੀ ਜਾਂਦੀ ਆ। ਉੱਧਰ ਸਾਡੀ ਘਰ ਵਾਲੀ ਬਿਮਾਰ ਪਈ ਜਾਂਦੀ ਉੱਧਰ, ਇਹਨੂੰ ਕੌਣ ਦੇਖੂਗਾ ਜੀ? ਇਹ ਆਪਣੀ ਸੈਲਰੀਆਂ ਵਧਾਉਣ ਦੇ ਵਿੱਚ ਬੈਠੇ ਨੇ, ਕੋਈ ਲੈਣਾ ਨਾ ਦੇਣਾ ਇੱਥੇ। ਦੂਜੇ ਗਰੀਬ ਬੰਦੇ ਖੱਜਲ ਹੋਈ ਜਾਂਦੇ ਯਾਰ ਸਾਰੀ ਦਿਹਾੜੀ 'ਚ।
ਮੰਤਰੀ ਜਿਹੜੇ ਹੁੰਦੇ ਨੇ, ਮੁੱਖ ਮੰਤਰੀ ਹੋ ਗਏ, ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ।
ਆਹ ਜੀ।
ਕਦੀ ਲੋਕਾਂ।
ਆ ਭਗਵੰਤ ਮਾਨ ਜੀ, ਜਿਹਨਾਂ ਭਗਵੰਤ ਮਾਨ ਬਣਾਇਆ, ਉੱਦਾਂ ਦਾ ਹੀ ਇੱਕ ਕੰਮ ਹੋਣ ਲੱਗਿਆ ਸਾਰਾ ਕੁਝ। ਇਹਨੂੰ ਬਿਠਾ ਤਾ ਕੁਰਸੀ 'ਤੇ, ਸਾਰੇ ਲੋਕ ਪਤਾ ਨਹੀਂ ਕਿਵੇਂ ਵੋਟਾਂ ਪਾਉਣ ਆਏ ਨੇ। ਆਪਣੀ ਵੋਟ ਆਪ ਹੀ ਰੱਖਣ ਆਪਣੇ ਕੋਲ ਅਤੇ ਦੂਜਿਆਂ ਨੂੰ ਪਾਉਣ ਦੀ ਇੱਜ਼ਤ ਕਰਦੇ ਨੇ। ਕੋਈ ਦੇਖਣ ਆਇਆ, ਕੋਈ ਸਰਕਾਰ ਨਹੀਂ ਆਈ ਕਿਤੇ। ਇਹਨਾਂ ਲੈਟਰੀਨ ਬਾਥਰੂਮ ਦੇ ਲਓ, ਹੁਣ ਤੇ ਸਾਫ਼ ਕਰਨ ਲੱਗੇ ਨੇ, ਪਹਿਲਾਂ ਗੰਦੇ ਪਏ ਹੁੰਦੇ ਯਾਰ। ਹੁਣ ਨਹੀਂ ਕੋਈ ਤੇਜ਼ ਹੈਗਾ ਜੀ।
ਸਮਰਾਲਾ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ, ਪੰਜਾਬੀ ਲਿੰਕ।